ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਜਿਹੜੇ ਲੋਕ ਹੈਗੇ ਨੇ ਉਹ ਇਸ ਵੇਲੇ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਦੇ, ਕਿਉਂਕਿ ਜਿਹੜਾ ਆਰਜੀ ਬੰਨ ਹੈਗਾ ਵਾ ਉਸ ਨੂੰ ਤਿਆਰ ਕੀਤਾ ਜਾ ਰਿਹਾ ਵਾ ਔਰ ਉਸ ਦੀ ਹੀ ਮਦਦ ਦੀ ਵਜ੍ਹਾ ਕਰਕੇ ਹੀ ਕਿਤੇ ਨਾ ਕਿਤੇ ਜਿਹੜਾ ਪਾਣੀ ਹੈਗਾ ਵਾ ਉਹ ਪਿੰਡ ਤੱਕ ਨਹੀਂ ਪਹੁੰਚ ਪਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਕਿ ਇਹ ਪਿੰਡ ਤੱਕ ਪਾਣੀ ਨਹੀਂ ਗਿਆ ਵਾ ਔਰ ਆਰਜੀ ਬੰਨ ਜਿਹੜਾ ਵਾ ਉਸ ਨੂੰ ਦੇਰ ਰਾਤ ਤੱਕ ਵੀ ਬਣਾਇਆ ਜਾ ਰਿਹਾ ਹੈ। ਕਰੇਨਾਂ ਦੀ ਮਦਦ ਦੇ ਨਾਲ, ਟਿੱਪਰਾਂ ਦੀ ਮਦਦ ਦੇ ਨਾਲ ਇੱਥੇ ਜਿਹੜਾ ਹੈਗਾ ਵਾ ਅ, ਮਿੱਟੀ ਰੇਤਾ ਲਿਆਇਆ ਜਾ ਰਿਹਾ ਵਾ, ਉਸ ਨੂੰ ਬੋਰੇ ਵਿੱਚ ਪੈਕ ਕਰਕੇ ਇਸ ਅ, ਜਾਲੀਦਾਰ ਜਿਹੜੇ ਆਰਜੀ ਹੁੰਦਾ ਵਾ ਇਸ ਦੇ ਵਿੱਚ ਅ, ਪੈਕ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਬੋਰੇ ਹੈਗੇ ਨੇ ਉਹ ਖੁਰ ਨਾ ਸਕਣ, ਉਹ ਹਿੱਲ ਨਾ ਸਕਣ ਔਰ ਪੂਰੀ ਮਜ਼ਬੂਤੀ ਦੇ ਨਾਲ ਹੀ ਇਸ ਜਗ੍ਹਾ ਉੱਤੇ ਰਹਿਣ। ਔਰ ਦੂਜੇ ਪਾਸੇ ਜੇਕਰ ਤਸਵੀਰ ਤੁਹਾਨੂੰ ਮੈਂ ਦਿਖਾ ਪਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅ, ਸਤਲੁਜ ਦਾ ਪਾਣੀ ਹੈਗਾ ਵਾ ਉਹ ਖੇਤਾਂ ਦੇ ਜ਼ਰੀਏ ਇੱਥੇ ਤੱਕ ਪਹੁੰਚ ਚੁੱਕਾ ਵਾ। ਔਰ ਇਸ ਤੋਂ ਪਿੱਛੇ ਪਿਛਲਾ ਹਿੱਸਾ ਵੀ ਅਸੀਂ ਤੁਹਾਨੂੰ ਦਿਖਾਇਆ ਕਿ ਜਿਹੜਾ ਬੰਨ ਹੈ ਉਹ ਇਸ ਇੱਕ ਪੁਆਇੰਟ ਤੋਂ ਥੋੜਾ ਜਿਹਾ ਟੁੱਟ ਚੁੱਕਾ ਵਾ, ਜਿੱਥੋਂ ਪਾਣੀ ਅੰਦਰ ਆਣਾ ਰਿਸਣਾ ਸ਼ੁਰੂ ਹੋ ਚੁੱਕਾ ਵਾ। ਪਰ ਗਨੀਮਤ ਇਹ ਹੈ ਕਿ ਥੋੜੀ ਜਗ੍ਹਾ ਤੋਂ ਹੀ ਪਾਣੀ ਜਿਹੜਾ ਵਾ ਇੱਕ ਖੇਤ ਦੇ ਵਿੱਚ ਪਹੁੰਚਿਆ ਵਾ, ਤਾਂ ਉਸ ਨੂੰ ਪ੍ਰਸ਼ਾਸਨ ਪੱਖੋਂ ਕਿਤੇ ਨਾ ਕਿਤੇ ਇਸ ਦੇ ਉੱਤੇ ਕੰਟਰੋਲ ਕੀਤਾ ਜਾ ਰਿਹਾ ਵਾ। ਔਰ ਇਹ ਬੰਨ ਟੁੱਟਣ ਤੋਂ ਬਾਅਦ ਜਿਹੜਾ ਪਾਣੀ ਹੈ ਖੇਤਾਂ 'ਚ ਜ਼ਰੂਰ ਪਹੁੰਚ ਚੁੱਕਾ, ਪਰ ਇਹ ਪਾਣੀ ਅੱਗੇ ਪਿੰਡ ਤੱਕ ਨਹੀਂ ਪਹੁੰਚਿਆ ਵਾ। ਇਹ ਤਸਵੀਰਾਂ ਵਾ ਜਿੱਥੇ ਹਰ ਕੋਈ ਸ਼ਖਸ ਲੱਗਿਆ ਹੈ, ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਪੱਖੋਂ ਪੰਜਾਬ ਪੁਲਿਸ ਦੇ ਜਿਹੜੇ ਨੁਮਾਇੰਦੇ ਹੈਗੇ ਆ ਉਹ ਵੀ ਇੱਥੇ ਤੈਨਾਤ ਹੈਗੇ ਆ ਕਿ ਤਾਂ ਕਿ ਕਿਸੇ ਤਰੀਕੇ ਦੀ ਕੋਈ ਵੀ ਅਪ੍ਰਿਯ ਘਟਨਾ ਨਾ ਘਟੇ। ਔਰ ਅ, ਤਮਾਮ ਐਸਡੀਐਮ, ਜੇਈ ਔਰ ਕਈ ਅ, ਸ- ਅ, ਸਰਕਾਰੀ ਅਧਿਕਾਰੀ ਜਿਹੜੇ ਹੈਗੇ ਨੇ ਉਹ ਇੱਥੇ ਮੌਜੂਦ ਹੈਗੇ ਨੇ। ਪੰਜਾਬ ਪੁਲਿਸ ਦੇ ਜਿਹੜੇ ਨੁਮਾਇੰਦੇ ਹੈਗੇ ਉਹ ਇੱਥੇ ਮੌਜੂਦ ਹੈਗੇ ਕਿ ਹਰ ਚੀਜ਼ ਨੂੰ ਕੰਟਰੋਲ ਕੀਤਾ ਜਾ ਰਿਹਾ ਤਾਂ ਕਿ ਕਿਸੇ ਤਰੀਕੇ ਦਾ ਕੋਈ ਵੀ ਅਪ੍ਰਿਯ ਘਟਨਾ ਨਾ ਘਟੇ, ਕੋਈ ਸ਼ਰਾਰਤੀ ਤੱਤਵ ਆ ਕੇ ਇੱਥੇ ਇਸ ਦਾ ਮਾਹੌਲ ਨੂੰ ਖਰਾਬ ਨਾ ਕਰ ਸਕੇ। ਇਸ ਦਾ ਖਾਸਾ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਡੇਰਾ ਸੱਚਾ ਸੌਦਾ ਦੇ ਜਿਹੜੇ ਨ- ਹੈਗੇ ਨੇ ਅਨੁਯਾਈ ਉਹ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੀ ਮਦਦ ਲਿੱਤੀ ਜਾ ਰਹੀ ਹੈ, ਪਿੰਡ ਵਾਸੀਆਂ ਦੀ ਮਦਦ ਲਿੱਤੀ ਜਾ ਰਹੀ ਹੈ। ਤਮਾਮ ਲੋਕਾਂ ਦੀ ਮਦਦ ਦੇ ਨਾਲ ਜਿਹੜਾ ਵਾ ਆਰਜੀ ਬੰਨ ਜਿਹੜਾ ਹੈਗਾ ਵਾ ਉਸ ਨੂੰ ਪੱਕਾ ਕਰਨ ਦੀ ਜਿਹੜੀ ਕਵਾਇਤਾਂ ਵਾ ਲਗਾਤਾਰ ਜਾਰੀ ਹੈਗੀ ਆ। ਔਰ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕ੍ਰੇਨ, ਟਿੱਪਰ, ਹਰ ਚੀਜ਼ ਦੀ ਮਦਦ ਲਿੱਤੀ ਜਾ ਰਹੀ ਹੈ। ਲੋਕ ਹੈਗੇ ਨੇ, ਇਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਬੰਨ ਟੁੱਟ ਚੁੱਕਾ ਵਾ ਕਿ ਕਿਸ ਤਰੀਕੇ ਨਾਲ ਸਹੀ ਸਹੀ ਕੀਤਾ ਜਾ ਰਿਹਾ ਵਾ?
ਹੈ ਜੀ।
ਬੰਨ ਟੁੱਟਿਆ ਹੈਗਾ ਸਰ, ਪਾਣੀ ਇੱਥੇ ਆਇਆ ਜਿਹੜਾ ਬੰਨ ਟੁੱਟਣ ਦੇ ਨਾਲ?
ਬੰਨ ਦਾ ਜਿਹੜਾ ਟੁੱਟਣ ਦਾ ਸਿਸਟਮ ਉਹ ਪਿੱਛੇ ਆ।
ਠੀਕ ਹੈ।
ਪਿੱਛੇ ਆ, ਸ਼ਾਇਦ ਟੁੱਟਿਆ ਗਿਆ ਜਿਵੇਂ ਦੱਸਿਆ ਗਿਆ ਇੱਥੋਂ ਦੇ ਲੋਕਲ ਲੋਕਾਂ ਦੁਆਰਾ।
ਠੀਕ ਹੈ।
ਸਾਨੂੰ ਤਾਂ ਇੱਕ ਡੇਰਾ ਸੱਚਾ ਸੌਦਾ ਦੇ ਤੌਰ ਤੇ ਸਾਡੇ ਹਜ਼ੂਰ ਪਿਤਾ ਜੀ ਦੀ ਸਿੱਖਿਆ ਚੱਲਦੇ ਹੋਏ ਅਸੀਂ ਇੱਥੇ ਸੇਵਾ ਕਰਨ ਆਏ ਆ ਜੀ। ਦਿਨ ਪੂਰਾ ਸਾਡੇ ਸੇਵਾਦਾਰ ਸੌ
ਕਿੰਨੇ ਸੇਵਾਦਾਰ ਇਸ ਲਈ ਇੱਥੇ ਲੱਗੇ ਹੋਏ ਨੇ ਲਗਭਗ?
ਸੌ ਪਲੱਸ ਸੇਵਾਦਾਰ ਇਸ ਵਕਤ ਲੱਗਿਆ ਹੋਇਆ ਜੀ।
ਠੀਕ ਹੈ।
ਪੂਰੀ ਰਾਤ ਲੱਗੇ ਰਹਿਣਗੇ ਜੀ।
ਠੀਕ ਹੈ। ਤੇ
ਔਰ ਹੋਰ ਸੇਵਾਦਾਰ ਸਾਡੇ ਰੈਗੂਲਰ ਆ ਰਹੇ ਨੇ ਜੀ, ਪਿੱਛੇ ਸਾਧਨ ਆ ਰਹੇ ਨੇ।
ਜੀ, ਆਰਜੀ ਬੰਨ ਤਿਆਰ ਕੀਤਾ ਜਾ ਰਿਹਾ ਵਾ?
ਹਾਂਜੀ, ਫਿਲਹਾਲ ਤਾਂ ਇਹਨੂੰ ਆਰਜੀ ਬੰਨ ਹੀ ਕਿਹਾ ਜਾਊਗਾ ਜੀ।
ਇਹ ਆਰਜੀ ਹੈ।
ਆ ਆਰਜੀ
ਹਾਂਜੀ,
ਇਹ ਜਿਹੜਾ ਆਰਜੀ ਬੰਨ ਤਿਆਰ ਕਰਿਆ ਗਿਆ ਵਾ, ਕਿਉਂਕਿ ਜਿਹੜਾ ਮੇਨ ਬੰਨ ਉਹ ਨਾ ਦ- ਦਿਨ ਦੇ ਟਾਈਮ ਅੱਜ ਸਾਰਾ ਟੁੱਟ ਗਿਆ ਸੀਗਾ।
ਬੰਨ ਤਿਆਰ
ਖੁਰ ਖੁਰਦਾ ਖੁਰਦਾ ਟੁੱਟ ਗਿਆ।
ਉਹ ਖੁਰਦਾ ਖੁਰਦਾ ਉਹ ਸਾਰਾ ਖੁਰ ਗਿਆ। ਉਹ ਇਹ ਹੁਣ ਰਿੰਗ ਬੰਨ ਆ ਜਿਹੜਾ ਉਧਰੋਂ ਪਾਣੀ ਹੁਣ ਪਿਆ। ਦਿਨ ਦੇ ਟਾਈਮ ਚਾਰ ਫੁੱਟ ਜ਼ਮੀਨ ਦੇ ਲੈਵਲ ਤੋਂ ਥੱਲੇ ਪਾਣੀ ਚੱਲਦਾ ਸੀਗਾ, ਲੇਕਿਨ ਹੁਣ ਇਹ ਦੋ ਫੁੱਟ ਉੱਪਰ ਚੱਲ ਰਿਹਾ। ਛੇ ਫੁੱਟ ਜਿਹੜਾ ਪਾਣੀ ਦਾ ਪੱਧਰ ਵਧਿਆ ਔਰ ਇਹਦੀ ਕੋਈ ਇਨਫੋਰਮੇਸ਼ਨ ਵੀ ਨਹੀਂ ਸੀ, ਇਹ ਵੀ ਅ, ਦੱਸਿਆ ਨਹੀਂ ਗਿਆ ਦਿਨੇ ਵੀ ਰਾਤ ਨੂੰ ਅੱਜ ਪਾਣੀ ਹੋਰ ਛੱਡਿਆ ਜਾਊਗਾ।
ਅੱਛਾ ਜੀ,
ਛੇ ਫੁੱਟ ਪਾਣੀ ਉੱਪਰ ਹੈ ਇਹਨਾਂ ਖੇਤਾਂ ਦੇ ਵਿੱਚ।
ਠੀਕ ਹੈ। ਤੇ ਇਹ ਪਾਣੀ ਹੁਣ ਸਿਰਫ ਖੇਤਾਂ ਤੱਕ ਹੀ ਹੈ ਜਾਂ ਪਿੰਡਾਂ ਤੱਕ ਵੀ ਪਹੁੰਚ ਗਿਆ ਵਾ?
ਦੇਖੋ ਜੀ, ਸਤਿਗੁਰ ਕਿਰਪਾ ਕਰੇ ਕਿ ਪਾਣੀ ਦਾ ਲੈਵਲ ਇੱਥੇ ਰਹੇ। ਜੇ ਦਰਿਆ ਦਾ ਪਾਣੀ ਵੱਧ ਚੜ੍ਹਦਾ ਵਾ, ਹੁਣ ਇੱਧਰ ਦਾ ਰਿੰਗ ਬੰਨ ਲਾ ਲਿਆ, ਉਧਰਲੇ ਪਾਸੇ ਤਾਂ ਕੋਈ ਰਿੰਗ ਬੰਨ ਨਹੀਂ ਹੈਗਾ, ਉਧਰਲੇ ਖੇਤਾਂ ਦੇ ਵਿੱਚੋਂ ਅੱਗੇ ਨੂੰ ਪਾਣੀ ਤੁਰ ਸਕਦਾ।
ਇੱਥੇ ਹੀ ਰਵੇ, ਪਿੰਡਾਂ ਤੱਕ ਨਾ ਪਹੁੰਚੇ ਜੀ,
ਠੀਕ ਹੈ ਜੀ।
ਜਾਣੀ ਕਿ ਸਿਚੁਏਸ਼ਨ ਇਹ ਤਾਂ ਹੁਣ ਦਰਿਆ ਦੇ
ਪਿੰਡਾਂ ਦੇ ਵਿੱਚ ਵੀ ਜਾ ਸਕਦਾ
ਹਾਲ ਦੀ ਫਿਲਹਾਲ ਸਥਿਤੀ ਕੰਟਰੋਲ 'ਚ ਹੈ?
ਹਾਲ ਦੀ ਘੜੀ ਕੰਟਰੋਲ 'ਚ ਆ। ਜੇ ਪਾਣੀ ਦਾ ਲੈਵਲ ਵੱਧਦਾ ਫਿਰ ਇਹ ਫਿਰ ਪਾਣੀ
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਦੇ ਉੱਤੇ। ਜੀ ਭਾਜੀ, ਕੀ ਕਹਿਣਾ ਚਾਹੋਗੇ?
ਜੀ। ਆਪਣਾ ਜਿਹੜਾ ਜਲ ਸਤਰਾ ਇੱਥੋਂ ਬੰਨ ਤਕਰੀਬਨ ਤਕਰੀਬਨ ਥੋੜਾ ਥੋੜਾ ਨਾ ਅ, ਟੁੱਟਦਾ ਜਾ ਰਿਹਾ। ਅੱਗੇ ਤੇ ਇੱਥੇ ਤਾਂ ਕੰਟਰੋਲ ਕਰ ਰਹੇ ਆ, ਇੱਥੇ ਤਾਂ ਆਪਣਾ ਵੀ ਬੰਨ ਲਾ ਰਹੇ ਆ, ਅੱਗੇ ਬੰਨ ਕੋਈ ਲੱਗ ਨਹੀਂ ਰਿਹਾ ਵੀ ਅੱਗੇ ਜੇ ਕਿਤੇ ਟੁੱਟਦਾ ਤਾਂ ਪਿੰਡਾਂ ਦੇ ਵਿੱਚ ਪਾਣੀ ਵੜ ਸਕਦਾ ਜੀ। ਤੇ
ਇੱਕ ਗੱਲ ਹੋਰ ਵੀ ਆ, ਇਹ
ਬਾਈ ਜੀ, ਬਾਈ ਜੀ,
ਹਾਂਜੀ sir.
ਜਿਹੜਾ ਬੰਨ ਜਿਹੜਾ ਪਹਿਲਾਂ ਦਾ ਨਾ।
ਜਿਹੜਾ ਪ੍ਰਸ਼ਾਸਨ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਇੱਥੇ ਆ ਕੇ ਸਾਡਾ ਮਨ ਬੜਾ ਦੁਖੀ ਹੋਇਆ। ਉਹਦਾ ਕਾਰਨ ਪ੍ਰਸ਼ਾ।
ਬੰਦੇ ਕੰਮ ਨਹੀਂ ਕਰ ਰਹੇ, ਤੁਹਾਨੂੰ ਦੇਖ ਕੇ ਯਾਰ, ਕਰ ਲੈਣ ਦੋ ਕੰਮ।
Sir, your good name sir?
ਮੈਂ ਪ੍ਰਦੀਪ ਸਿੰਘ ਬੈਂਸ ਹਾਂ ਜੀ, ਐਸਡੀਐਮ ਪਾਇਲ, ਮੈਂ ਡਿਊਟੀ ਤੇ ਇੱਥੇ। ਓਕੇ,
ਅੱਛਾ ਸਰ, ਸਸਰਾਲੀ ਦੇ ਮੌਕੇ ਦੇ ਉੱਤੇ ਤੁਸੀਂ ਖੜੇ ਹੋ, ਇਹ ਕੀ ਹਾਲਾਤ ਨੇ ਇਸ ਵੇਲੇ ਮੌਜੂਦਾ?
ਹਾਂਜੀ। ਹਾਲਾਤ ਤਾਂ ਹੁਣ ਮਤਲਬ ਫਲੱਡ ਲਾਈਕ ਸਿਚੁਏਸ਼ਨ ਤਾਂ ਵਿਦਨ ਰਿਵਰ ਤਾਂ ਹੈਗੀ ਹੋਈ ਆ, ਪਾਣੀ ਜ਼ਿਆਦਾ ਆ, ਪਰ ਅਦਰਵਾਈਜ਼ ਅੰਡਰ ਕੰਟਰੋਲ ਹੀ ਆ। ਹੁਣ ਜਿਹੜਾ ਲੈਵਲ ਚੱਲ ਰਿਹਾ ਉਹ ਲੈਵਲ ਠੀਕ ਹੈ। ਇਹਦੇ ਤੇ ਆ ਥੋੜ੍ਹਾ ਜਿਹਾ ਡਾਊਨ ਸੀਗਾ, ਜਿਹੜਾ ਇੱਕ ਖੇਤ ਇੱਧਰ ਡਾਊਨ ਸੀਗਾ, ਉਹਦੇ 'ਚ ਬਾਹਰ ਬੰਨ੍ਹ ਬਣਾ ਕੇ ਜਿਹਨੇ ਮਤਲਬ ਹੁਣ ਉਹ ਬੰਨ੍ਹ 'ਤੇ ਠੀਕ ਹੈ। ਮਤਲਬ ਪਾਣੀ ਜਿਹੜਾ ਲੈਵਲ ਚੱਲ ਰਿਹਾ ਦਰਿਆ ਦਾ, ਉਹ ਜਿਹੜਾ ਉੱਥੇ ਹੀ ਕਟਿੰਗ ਦਰਿਆ ਕਰ ਰਿਹਾ ਸੀਗਾ ਜਾਂ ਕਰ ਰਿਹਾ, ਉਹ ਤਾਂ ਥੋੜ੍ਹਾ ਹੈਗਾ ਹੀ ਆ, ਤੇ ਮਤਲਬ ਅਦਰਵਾਈਜ਼ ਅੰਡਰ ਕੰਟਰੋਲ ਆ। ਕੋਈ ਇਹੋ ਜਿਹੀ ਕੋਈ ਫਲੱਡ ਲਾਈਕ ਬਾਹਰ ਸਿਚੁਏਸ਼ਨ ਕੋਈ ਨਹੀਂ ਹੈਗੀ ਦਰਿਆ।
ਸਰ, ਬੰਨ ਟੁੱਟਣ ਦੀ ਜਿਹੜੀ ਹੈ ਗੱਲ ਕਹੀ ਜਾ ਰਹੀ ਹੈ, ਬੰਨ ਟੁੱਟਿਆ ਵਾ ਜਾਂ ਨਹੀਂ ਟੁੱਟਿਆ?
ਬੰਨ ਖੋਰਾ ਲੱਗਿਆ, ਬੰਨ ਨੂੰ ਪਾਣੀ ਜਦੋਂ ਚੱਲਦਾ ਨਾ ਜੀ, ਇੱਥੇ ਇੱਧਰਲੇ ਪਾਸੇ ਕਟਿੰਗ ਕਰ ਰਿਹਾ ਪਾਣੀ, ਬੰਨ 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 ਦੇ ਨਾਲ ਪਾਣੀ ਆਇਆ ਹੋਇਆ, ਉਹਦੇ ਕਰਕੇ ਉਹ ਕਟਿੰਗ ਹੋ ਰਹੀ ਆ। ਪਰ ਜਿਹੜੇ ਬਾਹਰ ਆ, ਪਾਣੀ ਨਾਲੋਂ ਜਿਹੜੀ ਬਾਹਰ ਜ਼ਮੀਨ ਆ ਉਹ ਬੰਨ ਨਾਲ ਉੱਚੀ ਆ, ਜਿਹੜੀ ਨੀਵੀਂ ਸੀ ਇਹਦੇ ਆਸੇ ਪਾਸੇ ਆ ਬੰਨ ਬਣਾ ਕੇ ਇਹਨੂੰ ਮਤਲਬ ਜਿਹੜਾ ਅੰਦਰ ਵੀ ਪਾਣੀ ਬਾਹਰ ਆ ਰਿਹਾ ਉਹ ਅੰਡਰ ਕੰਟਰੋਲ ਕੀਤਾ ਹੋਇਆ। ਕੋਈ
ਸਰ, ਕਹਿ ਸਕਦੇ ਕਿ ਮਤਲਬ ਥੋੜਾ ਜਿਹਾ ਬੰਨ ਟੁੱਟਿਆ ਔਰ ਉਸ ਨੂੰ ਆਰਜੀ ਬੰਨ ਦੇ ਨਾਲ ਹੁਣ ਰੋਕਿਆ ਜਾ ਰਿਹਾ?
ਨਹੀਂ ਟੁੱਟ ਨਹੀਂ ਨਹੀਂ ਬਾਹਰਲੇ ਪਾਸੇ ਬੰਨ ਤੋਂ ਬਾਹਰ ਵੀ ਜਿਹੜਾ ਕੋਈ ਪਾਣੀ ਮਤਲਬ ਆਇਆ ਪਾਣੀ ਤਾਂ ਉਹ ਅੰਡਰ ਕੰਟਰੋਲ ਹੀ ਹੈ, ਕੁਛ ਨਹੀਂ ਹੈਗਾ। ਥੋੜ੍ਹਾ ਜਿਹਾ ਬਾਹਰ ਖੇਤ ਨੀਵੇਂ ਸੀਗੇ, ਉਹਨੂੰ ਬੰਨ ਬਣਾ ਕੇ ਉਹਨੂੰ ਮਤਲਬ ਸੈੱਟ ਕੀਤਾ ਹੋਇਆ। ਕੋਈ ਮਤਲਬ ਇਹੀ ਜਿਹੀ ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਨਹੀਂ, ਸਾਫ਼ ਲਫ਼ਜ਼ਾਂ 'ਚ ਅਸੀਂ ਇੱਕ ਚੀਜ਼ ਸਮਝਣਾ ਚਾਹੁੰਦੇ ਹਾਂ ਕਿ ਬੰਨ ਟੁੱਟਿਆ ਵਾ ਜਾਂ ਨਹੀਂ ਟੁੱਟਿਆ, ਕਿਉਂਕਿ ਐਕਚੁਅਲੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਬੰਨ ਟੁੱਟਿਆ ਜ਼ਰੂਰ ਹੈ, ਪਰ ਉਸ ਨੂੰ ਕੰਟਰੋਲ ਕਰ ਦਿੱਤਾ ਗਿਆ।
ਹਾਂਜੀ, ਹਾਂ, ਕੰਟਰੋਲ ਚ ਆ ਬੰਨ। ਬੰਨ ਜਿਹੜਾ ਜਿੱਥੇ ਟੁੱਟੇ ਬਾ ਤਾਂ ਹੀ ਪਾਣੀ ਬਾਹਰ ਆਇਆ ਨਾ। ਜੇ ਕੋਈ ਬੰਨ ਤੋਂ ਬਾਹਰ ਪਾਣੀ ਆਇਆ, ਉਹ ਸੀਪੇਜ ਕਰਕੇ ਆ ਗਿਆ ਜਾਂ ਕਿਵੇਂ ਆ ਗਿਆ, ਤਾਂ ਉਹਦੇ ਲਈ ਬਾਹਰ ਜਿਹੜਾ ਗਰ- ਜਿੱਥੇ ਜਿਹੜੀ ਜ਼ਮੀਨ ਨੀਵੀਂ ਸੀਗੀ ਉਹਦੇ ਤੇ ਬੰਨ ਲਾ ਕੇ ਉਹਨੂੰ ਕੰਟਰੋਲ। ਹੁਣ ਮਤਲਬ ਜਿਹੜਾ ਅ, ਅ, ਦਰਿਆ 'ਚ ਪਾਣੀ ਚੱਲ ਰਿਹਾ ਉਹ ਲੈਵਲ ਤੇ ਆਪਾਂ ਇੱਧਰ ਵੱਡਾ ਬੰਨ ਲਾ ਕੇ ਜਿਹੜੇ ਨੀਵੇਂ ਖੇਤ ਸੀ, ਬਾਕੀ ਤਾਂ ਉੱਚੇ ਖੇਤ ਨੇ, ਮਤਲਬ ਜਿਹੜਾ ਬਾਕੀ ਬੰਨ ਦੇ ਨਾਲ ਅ, ਚੱਲ ਰਿਹਾ ਪਾਣੀ ਉਹ ਬਾਹਰ ਖੇਤ ਉੱਚੇ ਨੇ, ਉਹ ਅੰਡਰ ਕੰਟਰੋਲ ਹੀ ਆ। ਵਾਹਿਗੁਰੂ ਦੀ ਮਿਹਰ ਆ ਹਜੇ ਤੱਕ, ਮਤਲਬ ਠੀਕ ਹੈ। ਮਤਲਬ ਨਹੀਂ, ਹਜੇ ਕੋਈ ਹਜੇ ਇਹੀ ਜਿਹੀ ਕੋਈ ਪੋਜੀਸ਼ਨ ਹਜੇ ਨਹੀਂ, ਖੇਤਾਂ ਤੱਕ ਵੀ ਹੈ ਨਹੀਂ, ਆਹੀ ਖੇਤ ਤੱਕ ਆ, ਜਿਹੜੇ ਆਹ ਖੇਤ ਇੱਕ ਨੀਵਾਂ ਖੇਤ ਸੀ, ਇਹਨੂੰ ਅਸੀਂ ਮਤਲਬ ਬਾਹਰ ਇਹਦੇ ਆਸੇ-ਪਾਸੇ ਬੰਨ ਲਾ ਕੇ ਇਹਨੂੰ ਕੰਟਰੋਲ ਕੀਤਾ।
ਕਹਿ ਸਕਦੇ ਕਿ ਪਿੰਡਾਂ ਤੱਕ ਪਾਣੀ ਨਹੀਂ, ਸਿਰਫ ਖੇਤਾਂ ਤੱਕ ਹੀ ਰਹਿ ਗਿਆ।
ਇਹ ਇਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਆਹ ਜਿਹੜੇ ਵਲੰਟੀਅਰ ਲੱਗੇ ਹੋਏ ਨੇ ਕੌਣ ਕੌਣ?
ਹਾਂ, ਸਾਰੇ ਬਹੁਤ ਕੰਮ ਕਰ ਰਹੇ ਨੇ, ਸਾਰੇ ਹੀ ਪਿੰਡਾਂ ਵਾਲੇ, ਸਾਰੇ ਬਾਬਾ ਜੀ ਹੋਣੀ, ਸਾਰੇ ਇਹ ਸੰਸਥਾ ਵਾਲੇ, ਸਾਰੇ ਬਹੁਤ ਬੜੀ ਸ਼ਿੱਦਤ ਨਾਲ ਸਾਰੇ ਲੱਗੇ ਹੋਏ ਨੇ, ਸਾਰੀ ਪੂਰੀ ਹੈਲਪ ਕਰਾ ਰਹੇ ਨੇ। ਸਾਰੇ ਮਹਿਕਮੇ ਇੱਥੇ ਨੇ, ਡਰੇਨੇਜ ਵਾਲੇ ਇੱਥੇ ਨੇ, ਬੀਡੀਓ ਸਾਹਿਬ, ਤਹਿਸੀਲਦਾਰ ਸਾਹਿਬਾਨ, ਈਓ ਸਾਹਿਬ ਅ, ਗਲਾਡਾ ਤੋਂ ਆਏ ਹੋਏ ਨੇ, ਅ, ਤੇ ਅਸੀਂ ਸਾਰੇ ਜਾਣੇ ਮਤਲਬ ਲੱਗੇ ਹੋਏ ਆ, ਸਾਰੀ ਸਾਰੇ ਲੱਗੇ ਹੋਏ ਨੇ ਪਿੰਡਾਂ ਵਾਲੇ ਆ ਕੇ, ਸਾਰਿਆਂ ਦੀ ਹੈਲਪ ਜਿਹੜਾ ਜੋ ਕਰ ਸਕਦਾ ਲੱਗੇ ਹੋਏ।
ਸਵੇਰ ਤੱਕ ਸਥਿਤੀ ਬਦਲ ਸਕਦੀ ਹੈ ਕੰਟਰੋਲ?
ਅਬ ਸ਼ਾਇਦ ਰਾਤ ਨੂੰ ਪਤਾ ਲੱਗਿਆ ਸੀ ਵੀ ਸ਼ਾਇਦ ਡਾਊਨ ਹੋਵੇ, ਡੇਢ ਦੋ ਕੁ ਵਜੇ ਪਾਣੀ ਡਾਊਨ ਹੋ ਗਿਆ, ਤਾਂ ਇਹ ਵੀ ਜਿਹੜਾ ਬਾਹਰ ਵੀ ਆਪਾਂ ਨੂੰ ਦਿਖ ਰਿਹਾ ਪਾਣੀ, ਇਹ ਵੀ ਵਾਪਸ ਅੰਦਰ ਚਲਾ ਜਾਊਗਾ, ਕੋਈ ਦਿੱਕਤ ਨਹੀਂ। ਇਹ ਨੀਵੇਂ ਕਰਕੇ ਆ ਗਿਆ ਇਹਦੇ ਚ, ਅਦਰਵਾਈਜ਼ ਹਜੇ ਉਹੀ ਜੀ ਕੋਈ ਕੰਡੀਸ਼ਨ ਨਹੀਂ ਵੀ ਬਾਹਰ ਆ ਕੇ ਕੋਈ। ਅ, ਲੋਕਾਂ ਨੂੰ ਅਪੀਲ ਆ ਵੀ ਪੈਨਿਕ ਨਾ ਕਰੋ, ਕੋਈ ਪੈਨਿਕ ਹਜੇ ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਜੀ।
ਲੋਕਾਂ ਨੂੰ ਕੀ ਅਪੀਲ ਹੈ?
ਕੋਈ ਦਰਿਆ ਦੇ ਬਾਹਰ ਫਲੱਡ ਲਾਈਕ ਸਿਚੁਏਸ਼ਨ ਨਹੀਂ ਹੈਗੀ, ਦਰਿਆ ਦੇ ਅੰਦਰ ਜ਼ਰੂਰ ਮਤਲਬ ਪਾਣੀ ਕਾਫੀ ਹੈਗਾ ਤੇ ਉਹ ਚਲੋ ਉਹ ਤਾਂ ਹੁਣ ਸੀਜ਼ਨ ਹੀ ਆ, ਉਹਦੇ ਤੇ ਤਾਂ ਹੈਗੀ ਹੈ।